ਹੋਏਗੀ। ਅਕਾਲੀਆਂ ਦਰਮਿਆਨ ਰਫੜ ਹਾਲੇ ਵੀ ਬਰਕਰਾਰ ਹੈ। ਸੁਖਬੀਰ ਬਾਦਲ ਦੇ ਮੁਆਫੀਨਾਮੇ ਦੇ ਉੱਤੇ ਹੁਣ ਗੁਰਪ੍ਰਤਾਪ ਵਡਾਲਾ ਦਾ ਬਿਆਨ ਸਾਹਮਣੇ ਆਇਆ। ਸੁਖਬੀਰ ਬਾਦਲ ਨੇ ਬੱਜਰ ਗਲਤੀਆਂ ਕੀਤੀਆਂ ਨੇ। ਜੀ ਹਾਂ, ਗੁਰਪ੍ਰਤਾਪ ਵਡਾਲਾ ਇਸ ਨੂੰ ਵੱਜਰ ਗਲਤੀਆਂ ਦੱਸ ਰਹੇ ਨੇ ਜੋ ਅਕਾਲੀ ਸਰਕਾਰ ਸਮੇਂ ਹੋਈਆਂ, ਜਦੋਂ ਗ੍ਰਹਿ ਮੰਤਰੀ ਸਨ ਸੁਖਬੀਰ ਬਾਦਲ ਪੰਜਾਬ ਦੇ, ਤਾਂ ਸਜ਼ਾ ਵੀ ਗਲਤੀਆਂ ਦੇ ਹਿਸਾਬ ਦੇ ਨਾਲ ਹੀ ਦਿੱਤੀ ਜਾਏ, ਮੰਗ ਕੀਤੀ ਗਈ ਹੈ ਗੁਰਪ੍ਰਤਾਪ ਵਡਾਲਾ ਦੀ ਤਰਫੋਂ। 30 ਅਗਸਤ ਨੂੰ ਹੋਣ ਵਾਲੀ ਮੀਟਿੰਗ ਦੇ ਉੱਤੇ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। 30 ਅਗਸਤ ਨੂੰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਹੋਣੀ ਹੈ, ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਹੋਣੀ ਹੈ ਔਰ ਉਸੇ ਇਕੱਤਰਤਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਮੁਆਫੀਨਾਮੇ ਨੂੰ ਲੈ ਕੇ ਵਿਚਾਰ ਚਰਚਾ ਹੋਏਗੀ। ਤਾਂ ਕਿਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਂਦੀ ਹੈ ਜਾਂ ਹੋਰ ਕੀ ਕੁਝ ਇਸ ਮਾਮਲੇ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਹੁੰਦੇ ਨੇ, ਇਹ ਵੇਖਣਾ ਜਾਏਗਾ। ਲੇਕਿਨ ਇਸ ਦਰਮਿਆਨ ਹੁਣ ਗੁਰਪ੍ਰਤਾਪ ਸਿੰਘ ਵਡਾਲਾ ਦੀ ਤਰਫੋਂ ਜ਼ਰੂਰ ਟਿੱਪਣੀ ਕੀਤੀ ਗਈ ਹੈ, ਬਿਆਨ ਦਿੱਤਾ ਗਿਆ ਹੈ। ਪੱਤਰਕਾਰਾਂ ਨੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਕਿ ਉਹ ਪਾਰਟੀ ਅਤੇ ਪੰਥ ਦੇ ਵਡੇਰੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਤਿਆਗ ਦੀ ਭਾਵਨਾ ਦਿਖਾਉਣ। ਉਹਨਾਂ ਅੱਗੇ ਵੀ ਕਿਹਾ ਕਿ ਸਿੱਖ ਪੰਥ ਕੁਰਬਾਨੀ ਕਰਨ ਵਾਲਿਆਂ ਨੂੰ ਹਮੇਸ਼ਾ ਸਿਰ ਤੇ ਚੁੱਕਦਾ ਹੈ। ਉਹਨਾਂ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਸਿੱਖ ਭਾਈਚਾਰੇ ਨੂੰ ਵੀ ਅਪੀਲ ਕੀਤੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਾਰਟੀ ਸੰਬੰਧੀ ਵਿਚਾਰੇ ਜਾ ਰਹੇ ਮਾਮਲੇ ਬਾਰੇ ਜਥੇਦਾਰ ਨੂੰ ਆਪੋ ਆਪਣੇ ਵਿਚਾਰ ਭੇਜਣ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਜੋ ਫੈਸਲਾ ਕੀਤਾ ਜਾਏਗਾ ਉਹ ਸਭ ਨੂੰ ਪ੍ਰਵਾਨ ਹੋਏਗਾ। ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜੋ ਵੀ ਫਰਮਾਨ ਲਗਾਏ ਜਾਂਦੇ ਨੇ, ਜੋ ਵੀ ਫੈਸਲਾ ਦਿੱਤਾ ਜਾਏਗਾ, ਉਸ ਨੂੰ ਸਿਰ ਮੱਥੇ ਕਬੂਲ ਕਰਨ ਦੀ ਗੱਲ ਕੀਤੀ ਗਈ ਹੈ। ਲੇਕਿਨ ਇੱਕ ਵੱਡਾ ਬਿਆਨ ਦਿੰਦੇ ਹੋਏ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਜ਼ਰੂਰ ਨਿਸ਼ਾਨੇ ਤੇ ਲਿਆ ਔਰ ਕਿਹਾ ਕਿ ਉਹ ਸਿਰਫ ਗਲਤੀਆਂ ਨਹੀਂ ਸਨ, ਉਹ ਵੱਜਰ ਗਲਤੀਆਂ ਸਨ। ਗੁਰੂ ਸਾਹਿਬਾਨ ਦੀ ਜਿਸ ਤਰੀਕੇ ਬੇਅਦਬੀ ਹੁੰਦੀ ਹੈ, ਇਸ ਨੂੰ ਵੀ ਵੱਜਰ ਗਲਤੀ ਦੱਸਦੇ ਨੇ ਔਰ ਉਹਨਾਂ ਦੇ ਦੋਸ਼ੀਆਂ ਨੂੰ ਬਚਾਉਣਾ ਦੂਸਰੀ ਵੱਜਰ ਗਲਤੀ ਮੰਨਿਆ ਜਾ ਰਿਹਾ ਹੈ। ਹਾਲੇ ਤੱਕ ਇਸ ਮਾਮਲੇ ਦੇ ਵਿੱਚ ਇਨਸਾਫ ਨਹੀਂ ਹੋਇਆ ਔਰ 10 ਸਾਲ ਦੇ ਕਰੀਬ ਸਮਾਂ ਬੀਤ ਚੱਲਿਆ, ਲੇਕਿਨ ਲਗਾਤਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਜੋ ਇਸ ਵੇਲੇ ਦੋ ਧੜੇ ਬਣ ਚੁੱਕੇ ਨੇ, ਉਹਨਾਂ ਦੇ ਦਰਮਿਆਨ ਜੋ ਰਫੜ ਹੈ ਉਹ ਜਾਰੀ ਹੈ, ਬਰਕਰਾਰ ਹੈ, ਵਾਰ ਪਲਟਵਾਰ ਹੋ ਰਹੇ ਨੇ। ਹਾਲਾਂਕਿ ਕਾਰਵਾਈਆਂ ਵੀ ਦੋਨਾਂ ਧਿਰਾਂ ਤਰਫੋਂ ਕੀਤੀਆਂ ਜਾ ਰਹੀਆਂ, ਲੇਕਿਨ ਹੁਣ ਸੁਖਬੀਰ ਬਾਦਲ ਦੇ ਜੋ ਮੁਆਫੀਨਾਮੇ ਦੇ ਉੱਤੇ ਹੁਣ ਸਿਆਸਤ ਭਖ ਗਈ ਹੈ। ਦਰਅਸਲ ਸੁਖਬੀਰ ਸਿੰਘ ਬਾਦਲ ਦੀ ਤਰਫੋਂ 24 ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਇੱਕ ਲਿਖਤੀ ਰੂਪ ਦੇ ਵਿੱਚ, ਨਿੱਜੀ ਤੌਰ ਤੇ ਉਹ ਪੇਸ਼ ਹੋਏ ਸਨ ਤੇ ਲਿਖਤੀ ਰੂਪ ਦੇ ਵਿੱਚ ਮੁਆਫੀਨਾਮਾ ਦੇ ਕੇ ਆਏ ਸਨ, ਜਿਸ ਨੂੰ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਣ ਜਨਤਕ ਕੀਤਾ ਗਿਆ ਹੈ। ਤਾਂ ਬੀਤੇ ਕੱਲ੍ਹ ਹੀ ਜਦੋਂ ਜਨਤਕ ਕੀਤਾ ਗਿਆ, ਉਸ ਤੋਂ ਬਾਅਦ ਹੁਣ ਨਿਸ਼ਾਨੇ ਦੇ ਉੱਤੇ ਸੁਖਬੀਰ ਬਾਦਲ ਆ ਗਏ ਨੇ ਔਰ ਜਿਹੜਾ ਗੁਰਪ੍ਰਤਾਪ ਵਡਾਲਾ ਉਹਨਾਂ ਦੀ ਤਰਫੋਂ ਨਿਸ਼ਾਨੇ ਤੇ ਲੈਂਦੇ ਹੋਏ ਸੁਖਬੀਰ ਬਾਦਲ ਨੂੰ ਕਿਹਾ ਗਿਆ ਹੈ ਕਿ ਸਜ਼ਾ ਕਿਉਂਕਿ ਵੱਜਰ ਗਲਤੀਆਂ ਸਨ, ਇਸ ਲਈ ਸਜ਼ਾ ਵੀ ਜਿਹੜੀ ਹੈ ਉਹ ਗਲਤੀਆਂ ਦੇ ਹਿਸਾਬ ਦੇ ਨਾਲ ਹੀ ਦਿੱਤੀ ਜਾਣੀ ਚਾਹੀਦੀ ਹੈ। 30 ਅਗਸਤ ਨੂੰ ਹਾਲਾਂਕਿ ਮੀਟਿੰਗ ਜਿਹੜੀ ਹੋਣੀ ਹੈ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣੀ ਹੈ, ਉਸ ਤੇ ਜਿਹੜੀਆਂ ਨਜ਼ਰਾਂ ਸਭ ਦੀਆਂ ਟਿਕੀਆਂ ਹੋਈਆਂ ਨੇ, ਲੇਕਿਨ ਵਾਰ ਪਲਟਵਾਰ ਜ਼ਰੂਰ ਹੋ ਰਹੇ ਨੇ।
ਸਾਰੀ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਦੇ ਮੈਂਬਰ ਸਾਹਿਬਾਨ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਅਸਥਾਨ ਤੇ, ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਨਤਮਸਤਕ ਹੋਣ ਆਏ ਸੀ, ਮੱਥਾ ਟੇਕਣ ਆਏ ਸੀ ਅਤੇ ਗੁਰੂ ਸਾਹਿਬ ਦਾ ਓਟ ਆਸਰਾ ਲੈਣ ਵਾਸਤੇ ਸਾਰੇ ਇੱਥੇ ਹਾਜ਼ਰ ਹੋਏ ਸੀ। ਬੜੀ ਵੱਡੀ ਜ਼ਿੰਮੇਵਾਰੀ ਹੈ ਸਾਰੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਟੀਮ ਉੱਪਰ, ਸਾਰੇ ਪੰਥ ਦਰਦੀਆਂ ਉੱਪਰ ਤੇ ਜਿਹੜੀ ਇਹ ਪ੍ਰੈਜ਼ੀਡੀਅਮ ਬਣਾਈ ਆ ਇਸ ਉੱਪਰ ਕਰਕੇ। ਜਿਹੜਾ ਦੌਰ ਚੱਲ ਰਿਹਾ, ਇਸ ਦੌਰ ਵਿੱਚ ਸ਼੍ਰੋਮਣੀ ਅਕਾਲੀ ਦਲ ਬੜੇ ਗਹਿਰੇ ਸੰਕਟ ਵਿੱਚੋਂ ਗੁਜ਼ਰ ਰਿਹਾ। ਇਸ ਨੂੰ ਲੈ ਕੇ ਸਮੁੱਚਾ ਸਿੱਖ ਪੰਥ, ਸਿੱਖ ਜਗਤ, ਗੁਰੂ ਨਾਨਕ ਨਾਮ ਲੇਵਾ ਸੰਗਤ, ਸਾਰੇ ਪੰਥ ਹਿਤੈਸ਼ੀ ਪੰਜਾਬੀ ਸਾਰੇ ਬੜੇ ਫਿਕਰਮੰਦ ਨੇ ਤੇ ਅਸੀਂ ਆਪਣਾ ਮਨ ਬਣਾ ਕੇ ਤੁਰੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤੀ ਵੱਲ ਲੈ ਕੇ ਜਾਣਾ, ਸ਼੍ਰੋਮਣੀ ਅਕਾਲੀ ਦਲ ਨੂੰ ਫੇਰ ਤਾਕਤ ਦੇਣੀ ਹੈ, ਸ਼ਕਤੀ ਦੇਣੀ ਹੈ, ਕਾਇਮ ਕਰਨਾ ਕਰਕੇ ਆਪਣੀ ਰਾਜਸੀ ਖੇਤਰੀ ਪਾਰਟੀ ਆ, ਸਿੱਖ ਪੰਥ ਦੀ ਨੁਮਾਇੰਦਾ ਜਮਾਤ ਹੈ। ਸੋ ਉਸ ਖਾਤਰ ਅੱਜ ਸਾਰੇ ਇੱਥੇ ਆਏ ਸੀਗੇ ਗੁਰੂ ਰਾਮਦਾਸ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਓਟ ਆਸਰਾ ਲੈਣ ਵਾਸਤੇ। ਅਸੀਂ ਸਮੁੱਚੇ ਪੰਥ ਦਰਦੀਆਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਪੰਜਾਬੀਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਸ ਲਹਿਰ ਵਿੱਚ, ਇਸ ਮਿਸ਼ਨ ਵਿੱਚ ਸਾਡਾ ਸਾਥ ਦੇਣ। ਸੰਗਤਾਂ ਬਹੁਤ ਗੰਭੀਰ ਨੇ, ਪਿੰਡਾਂ 'ਚ, ਸ਼ਹਿਰਾਂ 'ਚ ਲੋਕ ਬੈਠੇ ਉਡੀਕ ਕਰ ਰਹੇ ਨੇ ਕਿ ਕਦੋਂ ਕੋਈ ਆ ਕੇ ਉਹਨਾਂ ਦੀ ਬਾਂਹ ਫੜੂਗਾ ਤੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਵਿੱਚ ਪਿਛਲੇ ਸਮਿਆਂ 'ਚ ਕਮਜ਼ੋਰੀਆਂ ਆਈਆਂ ਜਾਂ ਊਣਤਾਈਆਂ ਆਈਆਂ, ਉਹਨਾਂ ਨੂੰ ਦੂਰ ਕਰਕੇ ਇੱਕ ਨਵੀਂ ਰੂਪ ਰੇਖਾ, ਨਵੀਂ ਰੂਹ ਫੂਕੀ ਜਾਊਗੀ ਸਿੱਖ ਪੰਥ ਦੇ ਵਿੱਚ ਅਤੇ ਸਿੱਖ ਲੀਡਰਸ਼ਿਪ ਵਿੱਚ। ਇਸ ਲਈ ਸਭ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ। ਨਾਲ ਜਿੰਨੇ ਵੀ ਢਾਡੀ ਸਿੰਘ ਨੇ, ਕਵੀਸ਼ਰੀ ਜਥੇ ਨੇ, ਰਾਗੀ ਜਥੇ ਨੇ, ਪ੍ਰਚਾਰਕ ਨੇ, ਇਤਿਹਾਸਕਾਰ ਨੇ, ਮਿਸ਼ਨਰੀ ਨੇ, ਸਭ ਨੂੰ ਬੇਨਤੀ ਅਪੀਲ ਕਰਦੇ ਹਾਂ ਕਿ ਸਾਨੂੰ ਤੁਸੀਂ ਸੁਝਾਅ ਵੀ ਦਿਓ ਕਿ ਆਪਾਂ ਇਸ ਸੰਕਟ ਵਿੱਚੋਂ ਕਿਵੇਂ ਨਿਕਲ ਸਕਦੇ ਹਾਂ, ਜਿਹੜੀਆਂ ਸ਼ਕਤੀਆਂ ਸਿੱਖ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਉਹਨਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਹਾਂ ਤੇ ਸੰਗਤ ਦੇ ਵਿੱਚ ਦੁਬਾਰਾ ਆਪਣਾ ਵਿਸ਼ਵਾਸ ਕਿਵੇਂ ਕਾਇਮ ਕਰ ਸਕਦੇ ਹਾਂ। ਤੇ ਨਾਲ ਦੂਸਰੇ ਪਾਸੇ ਸਮੂਹ ਪੰਜਾਬੀਆਂ ਨੂੰ ਵੀ, ਪੰਥ ਦਰਦੀਆਂ ਨੂੰ ਵੀ ਅਪੀਲ ਆ ਕਿ ਤੁਸੀਂ ਜਿੱਥੇ ਸਾਡਾ ਸਾਥ ਵੀ ਦਿਓ ਤੇ ਸਾਨੂੰ ਆਪਣੇ ਕੀਮਤੀ ਸੁਝਾਅ ਵੀ ਦਿਓ। ਕਰਕੇ ਸਾਰੀ ਜਿਹੜੀ ਟੀਮ ਆ, ਇੱਕ ਪੰਜ ਪ੍ਰਧਾਨੀ ਦੇ ਸਿਧਾਂਤ ਨਾਲ ਚੱਲੀ ਆ, ਕਲੈਕਟਿਵ ਲੀਡਰਸ਼ਿਪ ਬਣਾ ਕੇ ਚੱਲੇ ਆ। ਕੋਈ ਇਹਦੇ ਪਿੱਛੇ ਕਿਸੇ ਦਾ ਕੋਈ ਨਹੀਂ ਫਰਕ ਨਹੀਂ, ਕੋਈ ਵੱਡਾ ਛੋਟਾ ਨਹੀਂ, ਤੇ ਸਾਰੇ ਆਪਾਂ ਗੁਰੂ ਸਾਹਿਬ ਦੇ ਸਿਧਾਂਤ ਨਾਲ ਜੁੜੇ ਹੋਏ ਆ। ਗੁਰੂ ਸਾਹਿਬ ਤੋਂ ਭੈ ਖਾ ਕੇ, ਗੁਰੂ ਸਾਹਿਬ ਨੂੰ ਸਦਾ ਹੀ ਮਨਾਂ 'ਚ ਧਿਆ ਕੇ ਆਪਣਾ ਜਿਹੜਾ ਇਹ ਸਾਰਾ ਜ਼ਿੰਮੇਵਾਰੀ ਦਾ ਫਰਜ਼ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਸ ਲਈ ਅਪੀਲ ਜਿੱਥੇ ਕਰਦੇ ਆ, ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਨੇ ਬੜੇ ਲੰਬੇ ਸਮੇਂ ਤੋਂ। ਉਹ ਵੀ ਬੜਾ ਚਿੰਤਾ ਦਾ ਇੱਕ ਵਿਸ਼ਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦਾ ਜ਼ਿੰਮੇਵਾਰੀ ਹੈ ਸਾਰੇ ਗੁਰੂ ਘਰਾਂ ਦੀ ਸੇਵਾ ਸੰਭਾਲ ਦੀ, ਵੋਟਾਂ ਜਿਵੇਂ ਬਣਨੀਆਂ ਚਾਹੀਦੀਆਂ ਸੀ ਨਹੀਂ ਬਣ ਸਕੀਆਂ। ਹੁਣ ਫੇਰ ਡੇਟ ਵਧਾਤੀ ਆ, ਚਲੋ ਸਮਾਂ ਮਿਲ ਗਿਆ। ਤੇ ਸਭ ਨੂੰ ਅਪੀਲ ਕਰਦੇ ਆ, ਜਿਹੜੇ ਯੋਗ ਵਿਅਕਤੀ ਨੇ, ਜਿਹੜੇ ਪੰਥ ਦੇ ਸੇਵਾਦਾਰ ਨੇ, ਕਿ ਤੁਸੀਂ ਤਗੜੇ ਹੋ ਕੇ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਵੋਟਾਂ ਬਣਾਈਏ, ਤਾਂ ਕਿ ਕੋਈ ਵੀ ਗੁਰਸਿੱਖ, ਚਾਹੇ ਉਹ ਭਰਾ ਬਜ਼ੁਰਗ ਹੋਵੇ, ਚਾਹੇ ਮਾਤਾ ਭੈਣ ਹੋਵੇ, ਚਾਹੇ ਬੇਟੀ ਹੋਵੇ, ਕੋਈ ਵੀ ਇਸ ਲਿਸਟ ਵਿੱਚੋਂ ਵਾਂਝਾ।
ਤਾਂ ਬਾਗੀ ਧੜੇ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵਿੱਢੀ ਗਈ ਹੈ। ਉਸੇ ਦੇ ਤਹਿਤ ਗੁਰਪ੍ਰਤਾਪ ਵਡਾਲਾ ਅਪੀਲ ਕਰ ਰਹੇ ਸਨ ਪੰਜਾਬ ਵਾਸੀਆਂ ਨੂੰ ਕਿ ਸੁਝਾਅ ਦਿੱਤੇ ਜਾਣ, ਕਿਵੇਂ ਪਾਰਟੀ ਨੂੰ ਮਜ਼ਬੂਤ ਕੀਤਾ ਜਾ ਸਕਦਾ, ਕਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾ ਸਕਦਾ। ਲੇਕਿਨ ਇਸ ਸਭ ਦਰਮਿਆਨ ਤੁਹਾਨੂੰ ਦੱਸ ਦਈਏ ਕਿ 30 ਅਗਸਤ ਨੂੰ ਜਿਹੜਾ ਹੈ ਉਹ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਤਰਫੋਂ ਜੋ ਖਿਮਾ ਯਾਚਨਾ ਪੱਤਰ ਸੌਂਪਿਆ ਗਿਆ ਸੀ ਅਕਾਲ ਤਖਤ ਸਾਹਿਬ ਨੂੰ, ਉਸ ਤੇ ਵਿਚਾਰ ਚਰਚਾ ਕੀਤੀ ਜਾਏਗੀ। ਹਾਲਾਂਕਿ ਉਸ ਨੂੰ ਜਨਤਕ ਕਰ ਦਿੱਤਾ ਗਿਆ ਹੈ ਔਰ ਜਦੋਂ ਉਹ ਜਨਤਕ ਹੋਇਆ ਉਸ ਦੇ ਉੱਤੇ ਵੀ ਸਵਾਲ ਜਿਹੜੇ ਨੇ ਉਹ ਕਈ ਤਰ੍ਹਾਂ ਦੇ ਉੱਠੇ ਕਿ ਮਾਫੀਆਂ ਦਾ ਜ਼ਿਕਰ ਨਹੀਂ ਕੀਤਾ ਗਿਆ, ਉਸ ਤੇ ਓਹਲਾ ਰੱਖ ਲਿਆ ਗਿਆ ਪ੍ਰਧਾਨ ਦੀ ਤਰਫੋਂ। ਦੱਸੀ ਪੰਜਾਬ ਦੇ ਵਿੱਚ ਇਸ ਵੇਲੇ ਕਿਉਂਕਿ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪੰਜ ਵਾਰ ਦਾ ਮੁੱਖ ਮੰਤਰੀ ਇਸੇ ਪਾਰਟੀ ਤੋਂ ਪੰਜਾਬ ਨੂੰ ਮਿਲਿਆ, ਲੇਕਿਨ ਇਸ ਵੇਲੇ ਜੋ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 10 ਸੀਟਾਂ ਦੇ ਉੱਤੇ 13 ਚੋਂ ਜਿਹੜੀਆਂ ਨੇ ਉਹ 10 ਸੀਟਾਂ ਦੇ ਉੱਤੇ ਜ਼ਮਾਨਤ ਜ਼ਬਤ ਹੋ ਗਈ ਸੀ। ਤਾਂ ਇਸ ਕਗਾਰ ਤੇ ਸ਼੍ਰੋਮਣੀ ਅਕਾਲੀ ਦਲ ਪਹੁੰਚ ਚੁੱਕੀ ਹੈ। ਲੇਕਿਨ ਇਸ ਵੇਲੇ ਪਾਰਟੀ ਦੇ ਵਿੱਚ ਜੋ ਕੁਝ ਚੱਲ ਰਿਹਾ ਉਸ ਤੇ ਵਧੇਰੇ ਚਰਚਾ ਕਰਨ ਦੇ ਲਈ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਸਰਵਣ ਜੁੜ ਚੁੱਕੇ ਨੇ। ਸਰਵਣ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਰਫੜ ਚੱਲ ਰਿਹਾ ਉਹ ਜਿਉਂ ਦਾ ਤਿਉਂ ਹੈ, ਵਾਰ ਪਲਟਵਾਰ ਹੋ ਰਹੇ ਨੇ, ਲੇਕਿਨ ਨਜ਼ਰਾਂ ਸਭ ਦੀਆਂ 30 ਅਗਸਤ ਤੇ ਟਿਕੀਆਂ ਨੇ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ।
ਬਿਲਕੁਲ ਦੀਪਤੀ, ਇਹ ਤਾਂ ਸਾਰਿਆਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਕੀਤੇ ਗਏ ਸਨ, ਸ਼ਿਕਾਇਤ ਉਹਨਾਂ ਦੇ ਖਿਲਾਫ ਕੀਤੀ ਗਈ ਸੀ, ਉਸ ਨੂੰ ਪਹਿਲਾਂ ਜਿਹੜਾ ਉਹਨਾਂ ਦਾ ਮੁਆਫੀਨਾਮਾ ਸੁਖਬੀਰ ਸਿੰਘ ਬਾਦਲ ਨੇ ਪੇਸ਼ ਹੋ ਕੇ ਦਿੱਤਾ, ਜਨਤਕ ਨਹੀਂ ਕੀਤਾ ਗਿਆ। ਪਰ ਜਦ ਪੰਥ ਦਰਦੀਆਂ ਨੇ ਇਸ ਦੀ ਆਵਾਜ਼ ਚੁੱਕੀ ਤਾਂ ਫਿਰ ਬਾਅਦ ਦੇ ਵਿੱਚ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਵੱਲੋਂ ਇਸ ਨੂੰ ਜਿਹੜਾ ਜਨਤਕ ਕਰ ਦਿੱਤਾ ਗਿਆ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਲਿਖਿਆ ਸੀ ਕਿ ਜੋ ਵੀ ਗਲਤੀਆਂ ਉਹਨਾਂ ਦੇ ਕੋਲੋਂ ਹੋਈਆਂ ਹਨ ਉਹ ਆਪਣੀ ਝੋਲੀ ਦੇ ਵਿੱਚ ਪਾਉਂਦੇ ਤੇ ਇਹਨਾਂ ਗਲਤੀਆਂ ਦੀ ਉਹ ਮੁਆਫੀ ਮੰਗਦੇ ਹਨ। ਪਰ ਹੁਣ ਜਦੋਂ ਇਹ ਜਿਹੜਾ ਸਪਸ਼ਟੀਕਰਨ ਜਨਤਕ ਹੋਇਆ ਤਾਂ ਇੱਕ ਨਵਾਂ ਵਿਵਾਦ ਜਿਹੜਾ ਜ਼ਰੂਰ ਸ਼ੁਰੂ ਹੋ ਗਿਆ, ਜਿਸ ਦੇ ਵਿੱਚ ਇਹ ਲਗਾਤਾਰ ਕਿਹਾ ਜਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਮਾਫ ਕਰਨਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣੀ ਗਲਤੀਆਂ ਦੀ ਮਾਫੀ ਮੰਗ ਰਹੇ ਨੇ, ਪਰ ਇਹ ਕੋਈ ਛੋਟੀ ਮੋਟੀ ਗਲਤੀ ਨਹੀਂ, ਬੱਜਰ ਗਲਤੀ ਹੈ, ਜਿਸ ਦਾ ਜਿਹੜੀ ਸਜ਼ਾ ਉਹ ਸਖਤ ਤੋਂ ਸਖਤ ਜਿਹੜੀ ਹੋਣੀ ਚਾਹੀਦੀ ਹੈ। ਲਗਾਤਾਰ ਜਿਹੜੇ ਆ ਸਿੱਖ ਬੁੱਧੀਜੀਵੀ ਹੈ ਜਾਂ ਫਿਰ ਹੋਰ ਜਿਹੜੇ ਸਿੱਖ ਪੰਥ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਲਗਾਤਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲੋਂ ਇਹ ਮੰਗ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਮਹਿਜ਼ ਜੋੜੇ ਝਾੜਨ ਜਾਂ ਗੁਰੂ ਘਰ ਦਾ ਕੀਰਤਨ ਸੁਣਨ ਦੀ ਸਜ਼ਾ ਜਿਹੜੀ ਨਾ ਲਗਾਈ ਜਾਵੇ। ਗਲਤੀ ਜਿਹੜੀ ਕੀਤੀ ਗਈ ਬਹੁਤ ਵੱਡੀ ਹੈ, ਚਾਹੇ ਸੌਦਾ ਸਾਧ ਨੂੰ ਮਾਫੀ ਦੀ ਗੱਲ ਹੋਵੇ ਜਾਂ ਫਿਰ ਹੋਰ ਗਲਤੀਆਂ ਹੋਣ ਜਾਂ ਫਿਰ ਜਿਹੜਾ ਕੋਟਕਪੂਰਾ ਗੋਲੀकांਡ ਵਾਪਰਿਆ ਉਹ ਕਾਂਡ ਹੋਵੇ, ਇੱਕ ਬੱਜਰ ਗਲਤੀਆਂ ਨੇ ਜਿਸ ਦੀ ਸਜ਼ਾ ਜਿਹੜੀ ਸਖਤ ਬਣਦੀ ਹੈ। ਇਸ ਕਰਕੇ ਜਿਹੜੇ ਮੁੱਖ ਬੁੱਧੀਜੀਵੀ ਸਿੱਖ ਨੇ ਜਾਂ ਸਿੱਖਾਂ ਦਾ ਇਕੱਠ ਜਿਹੜਾ ਸਿੱਖਾਂ ਦੀ ਰਾਏ ਜਿਹੜੀ ਲਈ ਜਾਵੇ ਪਹਿਲਾਂ ਅਕਾਲ ਤਖਤ ਸਾਹਿਬ ਵੱਲੋਂ, ਬਾਅਦ ਦੇ ਵਿੱਚ ਸੁਖਬੀਰ ਬਾਦਲ ਲਈ ਜਿਹੜੀ ਹੈ ਉਹ ਸਜ਼ਾ ਤੈਅ ਕੀਤੀ ਜਾਵੇ। ਜੀ ਜੀ
ਬਿਲਕੁਲ ਸਰਵਨ, ਕਿਉਂਕਿ ਜਿਹੜੇ ਬਾਗੀ ਧੜੇ ਦੇ ਲੀਡਰ ਨੇ ਉਹ ਘੱਟੋ ਘੱਟ ਮੰਗ ਤਾਂ ਉਹਨਾਂ ਦੀ ਇਹੀ ਹੈ ਕਿ 5 ਸਾਲ ਤੱਕ ਦੇ ਲਈ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕੀਤਾ ਜਾਏ।
ਬਿਲਕੁਲ ਦੀਪਤੀ, ਕੱਲ ਜਿਵੇਂ ਸ਼੍ਰੋਮਣੀ ਅਕਾਲੀ ਦਲ ਲਹਿਰ ਕਮੇਟੀ ਦੇ ਜਿਹੜੇ ਪ੍ਰਧਾਨ ਸੀ ਗੁਰਪ੍ਰਤਾਪ ਸਿੰਘ ਵਡਾਲਾ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਸੀਗੇ, ਜਿਹਨਾਂ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਬਾਅਦ ਦੇ ਵਿੱਚ Spokesman ਦੇ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਔਰ ਗੱਲਬਾਤ ਦੇ ਦੌਰਾਨ ਇਹ ਕਿਹਾ ਕਿ ਸੁਖਬੀਰ ਦੀਆਂ ਜੋ ਗਲਤੀਆਂ ਨੇ ਉਹ ਮਾਫੀਯੋਗ ਨਹੀਂ ਨੇ, ਜਿਹੜੀ ਆ ਬੱਜਰ ਗਲਤੀਆਂ ਕੀਤੀਆਂ ਗਈਆਂ ਨੇ ਸਖਤ ਸਜ਼ਾ ਜਿਹੜੀ ਉਸ ਦੀ ਮਿਲਣੀ ਚਾਹੀਦੀ ਹੈ। ਬਾਹਰ ਵਿਦੇਸ਼ਾਂ ਵਿੱਚ ਰਹਿੰਦੇ ਸਿੱਖਾਂ ਦੇ ਕੋਲੋਂ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜਾ ਸੰਪਰਕ ਕਰਕੇ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ, ਆਪੋ ਆਪਣੇ ਵਿਚਾਰ ਦੇਣ ਦੀ ਗੱਲ ਕੀਤੀ ਗਈ। ਤਾਂ ਸਭ ਤੋਂ ਵੱਡਾ ਸਵਾਲ ਜਦੋਂ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਕੀ ਦੁਬਾਰਾ ਹੁਣ ਇੱਕ ਹੋ ਸਕਦਾ ਹੈ, ਤਾਂ ਗੁਰਪ੍ਰਤਾਪ ਵਡਾਲਾ ਨੇ ਕਿਹਾ ਕਿ ਇਹ ਪਹਿਲਾਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਈ ਵਾਰ ਅਜਿਹੀ ਦਰਾਰ ਪਈ ਹੈ, ਪਰ ਅਕਾਲ ਤਖਤ ਸਾਹਿਬ ਦੇ ਇੰਟਰਫੇਅਰ ਕਰਨ ਤੋਂ ਬਾਅਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਹੋਇਆ। ਪਰ ਸ਼ਰਤ ਇੱਥੇ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਹੇਠ ਸ਼੍ਰੋਮਣੀ ਅਕਾਲੀ ਦਲ ਜਿਹੜਾ ਇੱਕ ਨਹੀਂ ਹੋ ਸਕਦਾ, ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਜਿਹੜਾ ਲਾਂਭੇ ਕੀਤਾ ਜਾਣਾ ਚਾਹੀਦਾ। ਔਰ ਜੇਕਰ ਗੱਲ ਕਰੀਏ ਤਾਂ ਲਗਾਤਾਰ 5 ਸਾਲ ਦੇ ਲਈ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਨੂੰ ਇਸ ਪ੍ਰਧਾਨਗੀ ਤੋਂ ਲਾਂਭੇ ਕਰਨ ਦੀ ਜਿਹੜੀ ਹੈ ਉਹ ਗੱਲ ਕੀਤੀ ਜਾ ਰਹੀ ਹੈ। ਹੋਰ ਵੀ ਸਿੱਖ ਜਥੇਬੰਦੀ ਜਿਹੜੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਜਿਨ੍ਹਾਂ ਨੇ ਆਪਣਾ ਮੰਗ ਪੱਤਰ ਜਿਹੜਾ ਉਹ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਸੌਂਪਿਆ, ਉਹਨਾਂ ਨੇ ਤਾਂ ਇੱਥੋਂ ਤੱਕ ਮੰਗ ਕੀਤੀ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਤੋਂ ਲਾਂਭੇ ਹੀ ਕਰ ਦਿੱਤਾ ਜਾਵੇ। ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਭਲਾ ਚਾਹੁੰਦੇ ਹੋ ਤਾਂ ਸੁਖਬੀਰ ਬਾਦਲ ਦਾ ਪਾਰਟੀ ਤੋਂ ਲਾਂਭੇ ਹੋਣਾ ਜਿਹੜਾ ਉਹ ਬੇਹੱਦ ਜ਼ਰੂਰੀ ਹੈ। ਹੋਰ ਵੀ ਕਈ ਸਵਾਲ ਵਡਾਲਾ ਸਾਹਿਬ ਨੇ ਕੀਤੇ ਗਏ, ਜਿਵੇਂ ਰੱਖੜ ਪੁੰਨਿਆ ਦੇ ਮੌਕੇ ਤੇ ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਨੇ ਫਰੀਦਕੋਟ ਤੋਂ, ਉਹਨਾਂ ਵੱਲੋਂ ਇੱਕ ਵਿਸ਼ਾਲ ਇਕੱਠ ਜਿਹੜਾ ਕੀਤਾ ਜਾ ਰਿਹਾ, ਪੰਥਕ ਇਕੱਠ ਕੀਤਾ ਜਾ ਰਿਹਾ। ਜਦ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਉਸ ਇਕੱਠ ਦੇ ਵਿੱਚ ਸ਼ਾਮਲ ਹੋਵੋਗੇ ਤਾਂ ਉਹਨਾਂ ਕਿਹਾ ਕਿ ਆਪਸ ਦੇ ਵਿੱਚ ਅਸੀਂ ਸਲਾਹ ਕਰਾਂਗੇ ਕਿ ਉਸ ਇਕੱਠ ਦੇ ਵਿੱਚ ਸ਼ਾਮਲ ਹੋਣਾ ਜਾਂ ਨਹੀਂ ਹੋਣਾ।
ਕਿਉਂਕਿ ਜੇ ਪੰਥਕ ਮਸਲੇ ਉੱਥੇ ਵਿਚਾਰੇ ਜਾਣੇ ਨੇ ਤੇ
ਜੀ ਸਰਵਨ, ਦੋ ਗੱਲਾਂ ਦਾ ਜ਼ਿਕਰ ਉਹਨਾਂ ਨੇ ਕੀਤਾ। ਇੱਕ ਪ੍ਰੈਜ਼ੀਡੀਅਮ ਦਾ ਜ਼ਿਕਰ ਕਰ ਰਹੇ ਸੀ ਕਿ ਜੋ ਬਾਗੀ ਧੜਾ ਉਸ ਦੇ ਵਿੱਚ ਹਲਚਲ ਹੋ ਰਹੀ ਹੈ, ਔਰ ਨਾਲ ਹੀ ਉਹਨਾਂ ਨੇ ਅਪੀਲ ਪੰਜਾਬੀਆਂ ਨੂੰ ਕੀਤੀ, ਪੰਜਾਬ ਬੇਸ਼ੱਕ ਉਹ ਪੰਜਾਬ 'ਚ ਵਸਦੇ ਨੇ, ਵਿਦੇਸ਼ਾਂ 'ਚ ਵਸਦੇ ਨੇ, ਕਿ ਸੁਝਾਅ ਦਿੱਤੇ ਜਾਣ।
ਬਿਲਕੁਲ, ਇਹ ਤਾਂ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਦਿੱਤੀ ਕਿ ਆਪਾਂ ਜਦੋਂ ਵੀ ਇਹ ਗੱਲ ਕਰਦੇ ਹਾਂ ਤਾਂ ਜ਼ਿਕਰ ਕਰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਵੱਖ-ਵੱਖ ਸੰਸਥਾਵਾਂ ਜਿਹੜੀਆਂ ਪੇਸ਼ ਹੋ ਰਹੀਆਂ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜਾ ਇਹ ਕਿਹਾ ਜਾ ਰਿਹਾ, ਲਗਾਤਾਰ ਆਪਣੇ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਨੇ ਕਿ ਜਿਹੜੀ ਵੀ ਸੁਖਬੀਰ ਬਾਦਲ ਨੂੰ ਸਜ਼ਾ ਜਿਹੜੀ ਦਿੱਤੀ ਜਾਣੀ ਹੈ ਉਹ ਮਹਿਜ ਇੱਕ ਸਜ਼ਾ ਤੱਕ ਸੀਮਤ ਨਾ ਰੱਖੀ ਜਾਵੇ, ਉਸ ਸਮੁੱਚੇ ਪੰਜਾਬੀਆਂ ਦੀ, ਸਮੁੱਚੇ ਜਿਹੜੇ ਸਿੱਖ ਜਗਤ ਦੇ ਉੱਘੇ ਹੋਏ ਲੋਕ ਨੇ ਉਹਨਾਂ ਦੀ ਸਲਾਹ ਜਿਹੜੀ ਲਈ ਜਾਵੇ ਕਿ ਆਖਰ ਸੁਖਬੀਰ ਬਾਦਲ ਨੂੰ ਇਸ ਸੰਬੰਧ ਵਿੱਚ ਕਿਹੜੀ ਸਜ਼ਾ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਹੈ।
ਹੂੰ
ਕਿਉਂਕਿ ਗਲਤੀਆਂ ਬੇਸ਼ੱਕ ਜਿਹੜੀਆਂ ਇਹ ਕੀਤੀਆਂ ਗਈਆਂ ਨੇ, ਇਹਨਾਂ ਵਿੱਚੋਂ ਕੁਝ ਗਲਤੀਆਂ ਜਿਹੜੀਆਂ ਮਾਫੀਯੋਗ ਨਹੀਂ ਨੇ, ਮਹਿਜ ਝੋਲੀ ਵਿੱਚ ਪਾ ਲੈਣ ਦੇ ਨਾਲ ਜਾਂ ਮਹਿਜ ਮਾਫੀ ਮੰਗਣ ਦੇ ਨਾਲ ਜਿਹੜੀ ਆ ਉਹ ਗੱਲ ਪੂਰੀ ਨਹੀਂ ਹੋ ਜਾਂਦੀ।
ਹੂੰ
ਸਖਤ ਸਜ਼ਾ ਜਿਹੜੀ ਆ ਇਹਨਾਂ ਦੀ ਮਿਲਣੀ ਚਾਹੀਦੀ ਔਰ ਪੰਜਾਬੀਆਂ ਨੂੰ ਆਪਣੀ ਸਲਾਹ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣੀ ਚਾਹੀਦੀ ਕਿ ਕਿਸ ਤਰ੍ਹਾਂ ਦੀ ਸਜ਼ਾ ਸੁਖਬੀਰ ਬਾਦਲ ਨੂੰ ਦਿੱਤੀ ਜਾਵੇ।
ਹੂੰ ਸਰਵਨ, ਜਿਹੜੇ ਆਮ ਲੋਕ ਨੇ ਉਹਨਾਂ 'ਚ ਨਾਰਾਜ਼ਗੀ ਇਸ ਗੱਲ ਨੂੰ ਵੀ ਹੈ ਕਿ ਸਰਕਾਰਾਂ ਬਦਲ ਰਹੀਆਂ ਨੇ, ਮੁੱਖ ਮੰਤਰੀ ਬਦਲ ਰਹੇ ਨੇ, ਲੇਕਿਨ ਇਨਸਾਫ ਇਸ ਮਾਮਲੇ ਦੇ ਵਿੱਚ ਨਹੀਂ ਹੈ।
ਜੀ
ਹੁਣ ਵੀ ਤੁਹਾਨੂੰ ਯਾਦ ਹੋਏਗਾ ਕਿ ਮੁੱਖ ਮੰਤਰੀ ਨੇ ਕੁਝ ਦਿਨ ਪਹਿਲਾਂ ਹੀ ਐਲਾਨ ਕੀਤਾ ਕਿ ਉਹਨਾਂ ਦੇ ਹੱਥ ਕੁਝ ਅਜਿਹੇ ਡਾਕੂਮੈਂਟਸ ਲੱਗੇ ਨੇ ਜੋ ਲੂੰ ਕੰਡੇ ਖੜੇ ਕਰਨ ਵਾਲੇ ਨੇ, ਲੇਕਿਨ ਮੰਗ ਇਹ ਹੋ ਰਹੀ ਹੈ ਕਿ ਜੇਕਰ ਹੱਥ ਦੇ ਵਿੱਚ ਸਰਕਾਰ ਦੇ ਸਬੂਤ ਲੱਗ ਗਏ ਨੇ ਤਾਂ ਕਾਰਵਾਈ ਕੀਤੀ ਜਾਏ। ਹਾਲੇ ਵੀ ਕਿਉਂ ਖੁਲਾਸੇ ਹੋ ਰਹੇ ਨੇ? 2.5 ਸਾਲ ਬੀਤ ਚੁੱਕੇ ਨੇ ਸਰਕਾਰ ਬਣੀ ਨੂੰ ਵੀ।
ਦੇਖੋ, ਇਹ ਤਾਂ ਗੁਰਪ੍ਰਤਾਪ ਵਡਾਲਾ ਨੇ ਦੀਪਤੀ ਕੱਲ੍ਹ ਹੀ ਕਿਹਾ ਸੀਗਾ ਕਿ ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਆਪਣੇ ਆਪ ਨੂੰ ਪੰਥਕ ਸਰਕਾਰ ਕਹਾਉਂਦੀ ਸੀ, ਪਰ ਫਿਰ ਵੀ ਅਸੀਂ ਜਿਹੜੀ ਹੈ ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਸੀ ਉਹਨਾਂ ਨੂੰ ਜਿਹੜੀ ਹੈ ਉਹ ਸਜ਼ਾ ਨਹੀਂ ਦਵਾ ਸਕੇ।
ਹੂੰ
ਇਸ ਤੋਂ ਬਾਅਦ ਕਾਂਗਰਸ ਆਈ, ਕਾਂਗਰਸ ਨੇ ਵੀ ਲਗਾਤਾਰ ਇਹੀ ਢੰਡੋਰਾ ਪਿੱਟ ਰੱਖਿਆ ਕਿ ਜਲਦੀ ਸਜ਼ਾਵਾਂ ਦਿੱਤੀਆਂ ਜਾਣਗੀਆਂ, ਪਰ ਕਿਸੇ ਨੂੰ ਕੋਈ ਸਜ਼ਾ ਨਹੀਂ। ਹੁਣ ਉਸ ਤੋਂ ਬਾਅਦ ਹੁਣ ਪੰਜਾਬ ਦੀ ਸੱਤਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਅਜੇ ਤੱਕ ਵੀ ਜਿਹੜੀ ਆ ਉਹ ਕੋਈ ਸਜ਼ਾ ਜਿਹੜੀ ਆ ਕਿਸੇ ਨੂੰ ਨਹੀਂ ਦਿੱਤੀ ਗਈ, ਨਾ ਕੋਈ ਇਸ ਸੰਬੰਧ ਵਿੱਚ ਕੋਈ ਅੱਗੇ ਕਾਨੂੰਨੀ ਕਾਰਵਾਈ ਚੱਲੀ ਹੈ। ਸਵਾਲ ਤਾਂ ਵੱਡੇ ਨੇ, ਬੇਸ਼ੱਕ ਇਸ ਵਕਤ ਜਿਹੜੇ ਪਦਦਰਦੀ ਨੇ ਉਹ ਇਸ ਕਾਰਜ ਵਿੱਚ ਲੱਗੇ ਹੋਏ ਨੇ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਿਹੜੀ ਸਜ਼ਾ ਸਖਤ ਤੋਂ ਸਖਤ ਦਵਾਈ ਜਾਵੇ, ਪਰ ਨਾ ਤਾਂ ਕਾਨੂੰਨ ਪੱਖੋਂ ਅਤੇ ਨਾ ਹੀ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਕਿਸੇ ਵੱਲੋਂ ਵੀ ਜਿਹੜੀ ਅਜੇ ਤੱਕ ਕੋਈ ਸਜ਼ਾ ਜਿਹੜੀ ਕਿਸੇ ਨੂੰ ਨਹੀਂ ਦਿੱਤੀ ਗਈ।
ਹੂੰ ਹੂੰ
ਕਿਸੇ ਸਰਕਾਰ ਨੇ ਕਿਸੇ ਦੋਸ਼ੀ ਦੇ ਖਿਲਾਫ ਜਿਹੜਾ ਠੋਸ ਕਦਮ ਨਹੀਂ ਚੁੱਕਿਆ, ਜਿਸ ਨੂੰ ਲੈ ਕੇ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਸੰਗਤਾਂ ਦਾ ਕਹਿਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਨਜਾਇਜ਼ ਨਿਹੱਥੇ ਸਿੰਘਾਂ ਨੂੰ ਜਿਹੜਾ ਸ਼ਹੀਦ ਕੀਤਾ ਗਿਆ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ, ਜ਼ਖਮੀ ਹੋਏ ਨੇ, ਆਖਰ ਇਨਸਾਫ ਕਿੱਥੇ ਆ?
ਹੂੰ
ਕਿਉਂਕਿ ਲੰਮਾ ਸਮਾਂ ਜਿਹੜਾ ਉਹ ਬੀਤ ਚੁੱਕਿਆ, ਤਕਰੀਬਨ 10 ਸਾਲ ਦਾ ਸਮਾਂ ਜਿਹੜਾ ਬੀਤਣ ਵਾਲਾ, ਪਰ ਅਜੇ ਤੱਕ ਇਨਸਾਫ ਜਿਹੜਾ ਨਹੀਂ ਮਿਲਿਆ।
ਹੂੰ
ਇਸ ਕਰਕੇ ਹੁਣ ਸਿੱਖਾਂ ਜਿਹੜੀਆਂ 30 ਅਗਸਤ ਨੂੰ ਜਿਹੜੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਣੀ ਹੈ ਦੀਪਤੀ, ਉਸ ਤੇ ਸਮੁੱਚੇ ਸਿੱਖ ਜਗਤ ਦੀ ਜਿਹੜੀ ਨਜ਼ਰ ਆ ਉਹ ਇਸ ਬਣੀ ਹੋਈ ਆ। ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਬਾਗੀ ਧੜੇ ਵੱਲੋਂ ਲਗਾਤਾਰ ਇਹ ਟਿੱਪਣੀ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਸਜ਼ਾ ਜਿਹੜੀ ਹੈ ਉਹ ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਹੂੰ
ਔਰ ਇਹੀ ਆਮ ਲੋਕ ਵੀ ਮੰਗ ਕਰਦੇ ਨੇ ਕਿ ਜੋ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਵੱਲੋਂ ਬੇਅਦਬੀ ਕੀਤੀ ਗਈ ਆ, ਜਿਨ੍ਹਾਂ ਵੱਲੋਂ ਜਿਹੜੇ ਆ ਬੇਅਦਬੀ ਕਰਨ ਵਾਲਿਆਂ ਨੂੰ ਮਾਫੀਆਂ ਦਿੱਤੀਆਂ ਗਈਆਂ ਨੇ, ਕੋਠੀਆਂ ਵਿੱਚ ਬੁਲਾ ਬੁਲਾ ਕੇ ਜਿਹੜੀਆਂ ਹਿੰਦੀ ਤੋਂ ਲੈਟਰ ਆਏ ਸੀ, ਪੰਜਾਬੀ ਕਰਵਾ ਕਰਵਾ ਕੇ ਅਕਾਲ ਤਖਤ ਸਾਹਿਬ ਤੇ ਦਿੱਤੇ ਗਏ, ਮਾਫੀਆਂ ਦਵਾਈਆਂ ਗਈਆਂ। ਆਖਰ ਉਹਨਾਂ ਨੂੰ ਸਜ਼ਾ ਜਿਹੜੀ ਕਦੋਂ ਮਿਲੇਗੀ? ਹੁਣ ਅਕਾਲ ਤਖਤ ਦੀ ਝੋਲੀ ਦੇ ਵਿੱਚ ਫੈਸਲਾ, ਦੇਖਦੇ ਹਾਂ ਕਿ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਬਾਅਦ ਕੀ ਫੈਸਲਾ ਜਿਹੜਾ ਨਿਕਲ ਕੇ ਆਉਂਦਾ। ਜੀ
ਸਰਵਣ, ਜਿੱਥੇ ਮੁੱਦਾ ਬੇਹੱਦ ਗੰਭੀਰ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਸ ਵੇਲੇ ਉਹ ਸੰਕਟ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਬਹੁਤ ਜ਼ਿਆਦਾ ਡੂੰਘਾ ਹੈ, ਕਿਉਂਕਿ ਖੇਤਰੀ ਪਾਰਟੀ ਹੈ, 100 ਸਾਲ ਪੁਰਾਣੀ ਪਾਰਟੀ ਹੈ, ਮੈਜੋਰਟੀ ਦੇ ਵਿੱਚ ਸੀਟਾਂ ਲੈਣ ਵਾਲੀ ਪਾਰਟੀ ਹੈ, ਪੰਜ ਵਾਰ ਦਾ ਮੁੱਖ ਮੰਤਰੀ ਦਿੱਤਾ ਹੈ, ਇਸ ਵੇਲੇ ਹਾਸ਼ੀਏ ਤੇ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ।
ਦੇਖੋ ਦੀਪਤੀ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਛੱਡ ਕੇ ਆਏ ਨੇ ਜਿਹੜੇ ਲੋਕ, ਜਿਹੜੇ ਸੀਨੀਅਰ ਲੀਡਰ ਨੇ, ਚਾਹੇ ਅੰਮ੍ਰਿਤਸਰ ਦੇ ਵਿੱਚ ਤਲਬੀਰ ਗਿੱਲ ਹੋਣ, ਦਿਲਬਾਗ ਵਡਾਲੀ ਹੋਣ, ਉਹਨਾਂ ਦੇ ਨਾਲ ਵੀ ਆਪਾਂ ਲਗਾਤਾਰ ਗੱਲਬਾਤ ਕਰ ਚੁੱਕੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹ ਸਭ ਕੁਝ ਚੱਲ ਰਿਹਾ ਸੀ ਤਾਂ ਉਦੋਂ ਵੀ ਵਾਰ-ਵਾਰ ਸੁਖਬੀਰ ਬਾਦਲ ਨੂੰ ਕਿਹਾ ਜਾਂਦਾ ਰਿਹਾ ਕਿ ਅਜਿਹਾ ਕਰਨਾ ਜਿਹੜਾ ਗਲਤ ਆ, ਪਰ ਉਹਨਾਂ ਦੀ ਕਿਤੇ ਵੀ ਸੁਣਵਾਈ ਜਿਹੜੀ ਹੈ ਉਹ ਨਹੀਂ ਹੋਈ ਔਰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨਿਘਾਰ ਵੱਲ ਨੂੰ ਜਾ ਰਿਹਾ। ਜਦ ਸਵਾਲ ਉਹਨਾਂ ਨੂੰ ਇਹ ਕੀਤਾ ਗਿਆ ਕਿ ਹੁਣ ਆਉਣ ਵਾਲੀਆਂ ਪੰਚਾਇਤੀ ਜਾਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੇ ਕੀ ਹਾਲਾਤ ਰਹਿਣ ਵਾਲੇ ਨੇ, ਤਾਂ ਉਹਨਾਂ ਕਿਹਾ ਕਿ ਜਿੱਥੇ ਐਮਪੀ ਦੀਆਂ ਚੋਣਾਂ ਹੋਈਆਂ ਸੀ 10 ਤੋਂ ਬਾਅਦ।
ਤਾਂ ਇੱਕ ਵਾਰ ਫਿਰ ਤੋਂ ਸੰਪਰਕ ਜਿਹੜਾ ਸਾਧਨ ਦੀ ਕੋਸ਼ਿਸ਼ ਕੀਤੀ ਜਾਏਗੀ, ਲੇਕਿਨ ਇਸ ਸਭ ਦਰਮਿਆਨ ਜੋ ਵੱਡੀ ਗੱਲ ਇਹ ਹੈ ਕਿ 30 ਅਗਸਤ ਨੂੰ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਹੋਣੀ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜੋ ਲਿਖਤੀ ਮੁਆਫੀਨਾਮਾ ਸੀ ਉਸ ਨੂੰ ਲੈ ਕੇ ਵਿਚਾਰ ਚਰਚਾ ਹੋਏਗੀ। ਸਪਸ਼ਟੀਕਰਨ ਜੋ ਦੇ ਕੇ ਆਏ ਸਨ ਅਕਾਲ ਤਖਤ ਸਾਹਿਬ, ਕਿਉਂਕਿ 15 ਜੁਲਾਈ ਨੂੰ ਹੁਕਮ ਲਗਾਏ ਗਏ ਸਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤਰਫੋਂ ਕਿ 15 ਦਿਨਾਂ ਦੇ ਅੰਦਰ ਨਿੱਜੀ ਤੌਰ ਦੇ ਉੱਤੇ ਅਕਾਲ ਤਖਤ ਸਾਹਿਬ ਪੇਸ਼ ਹੋਣ ਔਰ ਸਪਸ਼ਟੀਕਰਨ ਦਿੱਤਾ ਜਾਏ, ਤਾਂ ਉਹ ਸੌਂਪਿਆ ਗਿਆ, ਉਸ ਪੱਤਰ ਨੂੰ ਜਨਤਕ ਵੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸਿਆਸਤ ਹੋਰ ਭਖ ਗਈ ਹੈ। ਸਰਵਨ ਮੇਰੇ ਨਾਲ ਇੱਕ ਵਾਰ ਫਿਰ ਤੋਂ ਜੁੜ ਚੁੱਕੇ ਨੇ। ਸਰਵਨ, ਅਸੀਂ ਜ਼ਿਕਰ ਕਰ ਰਹੇ ਸੀ ਕਿ ਪਾਰਟੀ ਕਿਸ ਤਰ੍ਹਾਂ ਹਾਸ਼ੀਏ ਦੇ ਉੱਤੇ ਹੈ ਔਰ ਇਸ ਵੇਲੇ ਹਰ ਦਿਨ, ਮਤਲਬ ਹਰ ਦਿਨ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੀਮਤੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਪੰਚਾਇਤੀ ਚੋਣਾਂ ਵੀ ਹੋਣੀਆਂ ਨੇ, 4 ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਹੋਣੀਆਂ ਨੇ, ਤਾਂ ਜ਼ਰੂਰਤ ਹੈ ਇਸ ਵੇਲੇ ਅਕਾਲੀ ਦਲ ਨੂੰ ਜਿਹੜਾ ਅੰਦਰਲਾ ਇਹਨਾਂ ਦਾ ਰੇੜਕਾ ਚੱਲ ਰਿਹਾ ਉਸ ਨੂੰ ਨਿਪਟਾਉਣ ਦੀ, ਤਾਂ ਜੋ ਬਿਹਤਰੀ ਵੱਲ ਪਾਰਟੀ ਜਿਹੜੀ ਹੈ ਜਾ ਸਕੇ।
ਦੀਪਤੀ, ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਜਿਹੜੀ ਸਿੱਖ ਰਾਜਨੀਤੀ ਸ਼ੁਰੂ ਹੁੰਦੀ ਹੈ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਲੋਕ ਵੱਖ ਹੋ ਚੁੱਕੇ ਨੇ ਉਹਨਾਂ ਦੀ ਤਾਂ ਰਾਏ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਤਾਂ ਹੋਣੀ ਲਾਜ਼ਮੀ ਹੈ।
ਹੂੰ ਹੂੰ
ਉਹਨਾਂ ਦਾ ਕਹਿਣਾ ਕਿ ਜੋ ਹਾਲ ਐਮਐਲਏ ਐਮਪੀ ਦੀਆਂ ਚੋਣਾਂ ਦੇ ਵਿੱਚ ਹੋਇਆ ਉਹੀ ਹਾਲ ਹੁਣ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੋਣ ਵਾਲਾ, ਕਿਉਂਕਿ ਨੱਕ ਨੱਕ ਪਾਣੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਡੁੱਬ ਚੁੱਕਿਆ ਔਰ ਜਿਸ ਨੂੰ ਅਜੇ ਕੋਈ ਵੀ ਤਿਨਕਾ ਐਸਾ ਨਹੀਂ ਲੱਭ ਰਿਹਾ ਜਿਸ ਦਾ ਸਹਾਰਾ ਲੈ ਕੇ ਉਹ ਪਾਰ ਲੱਗ ਸਕੇ।
ਹੂੰ ਹੂੰ ਹੂੰ
ਪਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿਣ ਵਾਲੇ ਲੋਕ ਬੇਸ਼ੱਕ ਕੈਮਰੇ ਸਾਹਮਣੇ ਆ ਕੇ ਨਹੀਂ ਬੋਲਦੇ, ਪਰ ਉਹ ਇਹ ਜ਼ਰੂਰ ਬੋਲਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਹੇਠ ਪਾਰਟੀ ਦਾ ਬੇੜਾ ਗਰਕ ਜਿਹੜਾ ਜ਼ਰੂਰ ਹੋਇਆ।
ਹੂੰ
ਬੇਸ਼ੱਕ ਇਹ ਲੋਕ ਕੈਮਰੇ ਸਾਹਮਣੇ ਆ ਕੇ ਬੋਲਣ ਲਈ ਤਿਆਰ ਨਹੀਂ ਨੇ, ਪਰ ਜਿਹੜੇ ਸ਼੍ਰੋਮਣੀ
ਪਰ ਸਵਾਲ ਸਰਵਨ ਇਹ ਵੀ ਹੈ ਕਿ ਬੋਲ ਰਹੇ ਨੇ ਪਰ ਬਹੁਤ ਲੇਟ ਜਾਗੇ ਨੇ।
ਦੇਖੋ ਦੀਪਤੀ, ਇਹ ਸਵਾਲ ਤਾਂ ਅਕਸਰ ਹੀ ਮੀਡੀਆ ਵੱਲੋਂ ਉਹਨਾਂ ਨੂੰ ਪੁੱਛਿਆ ਜਾਂਦਾ ਰਿਹਾ ਕਿ ਜਦੋਂ ਮਾਫੀਨਾਮੇ ਦਿੱਤੇ ਗਏ, ਜਦੋਂ ਇਹ ਕਾਂਡ ਵਾਪਰੇ ਤੇ ਆਖਰ ਤੁਸੀਂ ਵੀ ਉਦੋਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਸੀ, ਉਹਨਾਂ ਚੋਂ ਕੁਝ ਜਿਹੜੇ ਲੋਕ ਸੀ ਉਹ ਕੋਰ ਕਮੇਟੀ ਦੇ ਮੈਂਬਰ ਵੀ ਸੀ, ਉਦੋਂ ਸਵਾਲ ਕਿਉਂ ਨਹੀਂ ਚੁੱਕੇ ਗਏ?
ਹੂੰ
ਤਾਂ ਉਹਨਾਂ ਦਾ ਜਵਾਬ ਅਕਸਰ ਇਹੀ ਹੁੰਦਾ ਕਿ ਸਾਡੀ ਪਾਰਟੀ ਦੇ ਵਿੱਚ ਚੱਲਦੀ ਹੀ ਨਹੀਂ ਰਹੀ, ਜੇ ਚੱਲਦੀ ਰਹੀ ਹੁੰਦੀ ਤਾਂ ਫਿਰ ਅੱਜ ਪਾਰਟੀ ਤੋਂ ਬਾਕੀ ਕਿਉਂ ਹੁੰਦੇ ਨੇ?
ਹੂੰ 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 ਤਾਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਰੇੜਕਾ ਬਰਕਰਾਰ ਹੈ, ਉਸੇ ਨੂੰ ਲੈ ਕੇ ਜਿਹੜੀ ਹੈ ਉਹ ਵਿਚਾਰ ਚਰਚਾ ਮੇਰੇ ਸਹਿਯੋਗੀ ਜੋ ਅੰਮ੍ਰਿਤਸਰ ਤੋਂ ਸਾਡੇ ਨਾਲ ਸਰਵਣ ਜੁੜੇ ਹੋਏ ਨੇ, ਉਹਨਾਂ ਦੇ ਨਾਲ ਲਗਾਤਾਰ ਕਰ ਰਹੇ ਹਾਂ, ਕਿਉਂਕਿ ਪਾਰਟੀ ਦੀ ਇਸ ਵੇਲੇ ਜੋ ਹਾਲਾਤ ਬਣ ਗਏ ਹੈ, ਜਿਸ ਤਰ੍ਹਾਂ ਚਿੰਤਾ ਵਾਲੀ ਸਥਿਤੀ ਦੇ ਵਿੱਚ ਔਰ ਵੱਡੀ ਚੁਣੌਤੀ ਪਾਰਟੀ ਦੇ ਲਈ ਹੈ। ਔਰ ਦੂਸਰੀ ਸਭ ਤੋਂ ਵੱਡੀ ਗੱਲ ਕਿ ਜੋ ਗੁਰੂ ਸਾਹਿਬਾਨਾਂ ਦੀ ਬੇਅਦਬੀ ਹੋਈ, ਉਹ ਮੁੱਦਾ ਕਿਉਂ ਰਾਜਨੀਤਿਕ ਮੁੱਦਾ ਹੀ ਬਣ ਕੇ ਰਹਿ ਗਿਆ? 10 ਸਾਲ ਤੋਂ ਕਿਉਂ ਇਨਸਾਫ ਨਹੀਂ ਮਿਲ ਪਾ ਰਿਹਾ? ਮੌਜੂਦਾ ਸਰਕਾਰ ਦੇ ਉੱਤੇ ਵੀ ਹੁਣ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਕਿ ਮਾਨ ਸਰਕਾਰ ਸੱਤਾ 'ਚ ਆਏ 2.5 ਸਾਲ ਹੋ ਗਏ ਨੇ, ਲੇਕਿਨ ਇਸ ਮਾਮਲੇ ਦੇ ਵਿੱਚ ਦਾਅਵੇ ਭਾਵੇਂ ਸਰਕਾਰ ਕਰ ਰਹੀ ਹੈ ਕਿ ਸਾਡੇ ਹੱਥ ਸਬੂਤ ਲੱਗ ਰਹੇ ਨੇ, ਲੇਕਿਨ ਕਾਰਵਾਈ ਕਦੋਂ ਹੋਏਗੀ, ਸਵਾਲ ਵਿਰੋਧੀ ਧਿਰ ਪੁੱਛ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਜਿਸ ਸਮੇਂ ਇਹ ਸਭ ਕੁਝ ਵਾਪਰਦਾ ਹੈ, ਇੱਕ ਘਟਨਾਕ੍ਰਮ ਵਾਪਰਦਾ, ਉਸ ਸਮੇਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਹੁੰਦੀ ਹੈ, ਤਤਕਾਲੀ ਸਰਕਾਰ, ਕਿ ਉਹਨਾਂ ਦੇ ਪਾਵਰ 'ਚ ਰਹਿੰਦੇ ਹੋਏ ਕਿਉਂ ਪੰਥਕ ਪਾਰਟੀ ਦੇ ਜੋ ਆਗੂ ਨੇ, ਜੋ ਖੁਦ ਨੂੰ ਅਕਾਲੀ ਕਹਾਉਂਦੇ ਨੇ, ਉਹਨਾਂ ਦੀ ਤਰਫੋਂ ਕਿਉਂ ਕਾਰਵਾਈ ਨਹੀਂ ਕੀਤੀ ਗਈ, ਕਿਉਂ ਦੋਸ਼ੀ ਅੰਦਰ ਨਹੀਂ ਕੀਤੇ ਗਏ ਔਰ ਖਾਸ ਤੌਰ ਤੇ ਜੋ ਗੁਨਾਹਗਾਰ ਸੀ ਉਹਨਾਂ ਨੂੰ ਪਨਾਹ ਕਿਉਂ ਦਿੱਤੀ ਗਈ? ਇਸ ਦੇ ਇਲਜ਼ਾਮ ਜਿਹੜੇ ਨੇ ਤਤਕਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਸ ਵੇਲੇ ਲੱਗ ਰਹੇ ਨੇ। ਜੀ ਸਰਵਨ, ਤੁਸੀਂ ਕਹਿ ਰਹੇ ਸੀ, ਜ਼ਿਕਰ ਕਰ ਰਹੇ ਸੀ ਪਾਰਟੀ ਦਾ।
ਹਾਂ ਬਿਲਕੁਲ ਦੀਪਤੀ, ਮੈਂ ਜ਼ਿਕਰ ਕਰ ਰਿਹਾ ਸੀ ਕਿ ਪਾਰਟੀ ਦੇ ਵਿੱਚ ਹੁਣ ਜਿਹੜੇ ਲੋਕ ਪਾਰਟੀ ਤੋਂ ਬਾਹਰ ਹੋ ਚੁੱਕੇ ਨੇ ਉਹ ਤਾਂ ਬੋਲ ਰਹੇ ਨੇ, ਪਰ ਪਾਰਟੀ ਦੇ ਅੰਦਰ ਰਹਿ ਗਏ ਲੋਕ ਵੀ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਬੋਲਦੇ ਹੋਏ ਨਜ਼ਰ ਆ ਰਹੇ, ਖਾਸ ਕਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਦੇ ਹੋਏ ਨਜ਼ਰ ਆ ਰਹੇ।
ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਇਹਨਾਂ ਨੂੰ ਸਵਾਲ ਕੀਤਾ ਜਾਂਦਾ ਕਿ ਜਦੋਂ ਇਹ ਸਭ ਕੁਝ ਵਾਪਰਿਆ, ਜਦੋਂ ਸੋਧਾ ਸਾਹਿਬ ਨੂੰ ਮਾਫੀ ਦਿੱਤੀ ਗਈ, ਜਦੋਂ ਕੋਟਕਪੁਰਾ ਗੋਲੀकांड ਹੋਇਆ ਜਾਂ ਫਿਰ ਹੋਰ ਘਟਨਾਵਾਂ ਵਾਪਰੀਆਂ, ਤਾਂ ਆਖਰ ਉਦੋਂ ਵੀ ਖਾਮੋਸ਼ ਕਿਉਂ ਰਹੇ?
ਹੂੰ ਹੂੰ
ਕਿਉਂਕਿ ਇਹਨਾਂ ਦੇ ਵਿੱਚ ਕੁਝ ਤਾਂ ਉਦੋਂ ਵੀ ਕੋਰ ਕਮੇਟੀ ਦੇ ਮੈਂਬਰ ਸਨ, ਪਰ ਇਹਨਾਂ ਦਾ ਕਹਿਣਾ ਸੀ ਕਿ ਸਾਡੇ ਹੱਥਾਂ ਦੇ ਵਿੱਚ ਪਾਵਰ ਨਹੀਂ ਸੀ, ਅਸੀਂ ਆਵਾਜ਼ ਚੁੱਕਦੇ ਸੀ ਤਾਂ ਸਾਡੀ ਆਵਾਜ਼ ਨੂੰ ਦਬਾ ਲਿਆ ਜਾਂਦਾ ਸੀ।
ਹੂੰ
ਪਰ ਅੱਜ ਜਦੋਂ ਪਾਰਟੀ, ਜਿਹੜੇ ਵਿਰੋਧੀ ਕਹਿੰਦੇ ਨੇ ਕਿ ਅੱਜ ਜਦੋਂ ਪਾਰਟੀ ਸੱਤਾ ਦੇ ਵਿੱਚ ਨਹੀਂ ਰਹੀ ਤਾਂ ਆ ਕੇ ਧੜੇਬਾਜ਼ੀਆਂ ਬਣ ਗਈਆਂ ਨੇ ਔਰ ਵੱਖੋ ਵੱਖਰੋ ਆਪਣੇ ਵਿਚਾਰ ਦਿੱਤੇ ਜਾ ਰਹੇ ਆ।
ਹੂੰ
ਸੁਖਬੀਰ ਬਾਦਲ ਦੇ ਖਿਲਾਫ ਜਿਹੜੀ ਹੈ ਉਹ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਪਰ ਜਦੋਂ ਸੱਤਾ ਭੋਗਦੇ ਰਹੇ ਸੀ, ਜਦੋਂ 10 ਸਾਲ ਲਗਾਤਾਰ ਸੱਤਾ ਭੋਗੀ, ਤਾਂ ਆਖਰ ਉਦੋਂ ਇਹਨਾਂ ਨੇ ਆਵਾਜ਼ ਬੁਲੰਦ ਕਿਉਂ ਨਹੀਂ ਕੀਤੀ?
ਹੂੰ
ਅੱਜ ਸੱਤਾ ਵਿੱਚ ਨਹੀਂ ਰਹੇ ਤਾਂ ਆ ਕੇ ਜਿਹੜੇ ਆ ਉਹ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ। ਦੇਖੋ ਜਿੰਨੇ ਮੂੰਹ ਦੀਆਂ ਗੱਲਾਂ ਨੇ ਦੀਪਤੀ, ਪਰ ਇਸ ਵਕਤ ਜੇਕਰ ਵੇਖੀਏ ਤਾਂ ਸਮੁੱਚੇ ਸਿੱਖ ਜਗਤ ਦੀਆਂ ਨਜ਼ਰਾਂ 30 ਅਗਸਤ ਨੂੰ ਜਿਹੜੀ ਮੀਟਿੰਗ ਹੋਣੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ, ਉਸ ਮੀਟਿੰਗ ਦੇ ਉੱਪਰ ਬਣੀਆਂ ਹੋਈਆਂ ਨੇ, ਕਿਉਂਕਿ ਜਥੇਦਾਰਾਂ ਵੱਲੋਂ ਫੈਸਲਾ ਕੀਤਾ ਜਾਣਾ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਸ ਤਰ੍ਹਾਂ ਦੀ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇ, ਕੀ ਫੈਸਲਾ ਜਿਹੜਾ ਨਿਕਲ ਕੇ ਆਉਂਦਾ, ਇਹ ਵੇਖਣ ਵਾਲੀ ਗੱਲ ਹੋਵੇਗੀ।
ਹੂੰ ਹੂੰ ਹੂੰ
ਜੀ
ਪਾਰਟੀ ਆਗੂਆਂ ਦੇ ਨਾਲ ਹੁੰਦੀ ਹੈ ਸਰਵਨ ਜੀ, ਔਰ ਜਿਸ ਤਰ੍ਹਾਂ ਸੀਨੀਅਰ 8 ਲੀਡਰ ਪਾਰਟੀ ਤੋਂ ਬਾਹਰ ਕਰ ਦਿੱਤੇ ਗਏ, ਔਰ ਮੈਂ ਇਹ ਮੰਨਦੀ ਹਾਂ ਕਿ ਹਰੇਕ ਲੀਡਰ ਹੈ ਨਾ ਜਿਹੜਾ, ਉਹ ਇੱਕ ਵੋਟ ਬੈਂਕ ਲੈ ਕੇ ਬੈਠਾ ਹੁੰਦਾ ਹੈ। ਜਿਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਗਈ ਪਾਰਟੀ ਦੀ ਤਰਫੋਂ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਤਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਮਹਿੰਗੀਆਂ ਸਾਬਿਤ ਨਹੀਂ ਹੋਣਗੀਆਂ ਪਾਰਟੀ ਦੇ ਲਈ?
ਦੇਖੋ, ਮਹਿੰਗੇ ਸਸਤੇ ਦੀ ਗੱਲ ਦੀਪਤੀ ਤਾਂ ਕੀਤੀ ਜਾਂਦੀ ਹੈ ਜਦੋਂ ਬਾਜ਼ਾਰ ਦੇ ਵਿੱਚ ਉਹ ਕਿਸੇ ਚੀਜ਼ ਦਾ ਕੋਈ ਨਾਮ ਰਹਿ ਗਿਆ ਹੋਵੇ। ਹੁਣ ਨਾਮ ਹੀ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ, ਲਗਾਤਾਰ ਪਾਰਟੀ ਦਾ ਗ੍ਰਾਫ ਜਿਹੜਾ ਹੇਠਾਂ ਡਿੱਗ ਚੁੱਕਿਆ ਔਰ ਇਸੇ ਦੇ ਚੱਲਦੇ ਹੀ ਲੋਕ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਨੇ, ਕਿਉਂਕਿ ਕਿਤੇ ਨਾ ਕਿਤੇ ਭਵਿੱਖ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ ਹੂੰ
ਔਰ ਦੂਸਰਾ, ਹੁਣ ਸਜ਼ਾਵਾਂ ਦੀ ਗੱਲ ਕਰਦੇ ਨੇ ਕਿ ਉਦੋਂ ਬੇਅਦਬੀਆਂ ਹੋਈਆਂ ਕਿੱਦਾਂ, ਆਖਰ ਆਵਾਜ਼ ਉਦੋਂ ਵੀ ਚੁੱਕੀ ਜਾ ਸਕਦੀ ਸੀ, ਉਦੋਂ ਵੀ ਬਾਗੀ ਧੜਾ ਜਿਹੜਾ ਕਿ ਖੜਾ ਹੋ ਸਕਦਾ ਸੀ, ਉਦੋਂ ਵੀ ਜਿਹੜੇ ਆ ਸੁਖਬੀਰ ਬਾਦਲ ਦੀ, ਕਿਉਂਕਿ ਜੇ ਸੱਤਾ ਦੇ ਵਿੱਚ ਰਹਿ ਕੇ ਕਰਦੇ ਤਾਂ ਸ਼ਾਇਦ ਉਦੋਂ ਸੱਤਾ ਗਵਾਚਣ ਦਾ ਡਰ ਹੁੰਦਾ ਤਾਂ ਸ਼ਾਇਦ ਕਾਰਵਾਈ ਵੀ ਹੋ ਜਾਂਦੀ, ਪਰ ਹੁਣ ਸੱਤਾ ਭੋਗ ਲਈ ਹੈ 10 ਸਾਲ ਤੋਂ, ਹੁਣ ਦੂਸਰੀਆਂ ਸਰਕਾਰਾਂ ਨੇ ਤਾਂ ਹੁਣ ਜਿਹੜੀ ਹੈ ਸੁਖਬੀਰ ਬਾਦਲ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਹੂੰ ਹੂੰ ਹੂੰ
ਕਈ ਮੁੱਦੇ ਨੇ, ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ 30 ਅਗਸਤ ਨੂੰ ਮਿਲਣੇ ਨੇ। ਇਸ ਕਰਕੇ ਸਮੁੱਚਾ ਸਿੱਖ ਜਗਤ ਜਿਹੜਾ 30 ਅਗਸਤ ਦੀ ਵੇਟ ਕਰ ਰਿਹਾ, ਇੰਤਜ਼ਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ, ਚਾਹੇ ਦੇਸ਼ ਦੇ ਵਿੱਚ ਬੈਠੀ ਸਿੱਖ ਸੰਗਤ ਹੋਵੇ, ਚਾਹੇ ਵਿਦੇਸ਼ਾਂ ਦੇ ਵਿੱਚ ਬੈਠੀ ਸਿੱਖ ਸੰਗਤ ਹੋਵੇ, ਕੁੱਲ ਮਿਲਾ ਕੇ ਸਾਰਿਆਂ ਦੀਆਂ ਨਜ਼ਰਾਂ ਹੁਣ 30 ਅਗਸਤ ਤੇ ਬਣੀਆਂ ਹੋਈਆਂ ਨੇ।
ਹੂੰ
ਕਿਸੇ ਨੂੰ ਇਹ ਨਹੀਂ ਹੈ ਕਿ ਵਿਰੋਧੀ ਧਿਰ ਕੀ ਬੋਲ ਰਹੀ ਹੈ, ਸਿਰਫ ਨਜ਼ਰਾਂ ਤੇ ਨਜ਼ਰਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਉੱਪਰ ਕਿ ਉਹਨਾਂ ਵੱਲੋਂ ਕੀ ਫੈਸਲਾ ਜਿਹੜਾ ਨਿਕਲ ਕੇ ਆਉਂਦਾ।
ਹੂੰ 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 ਠੀਕ ਹੈ ਸਰਵਣ, ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਜੀ
ਤੋਂ ਗੱਲਬਾਤ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਰ ਰਹੇ ਸੀ, ਕਿਉਂਕਿ ਇਸ ਵੇਲੇ ਜੋ ਸਥਿਤੀ ਪਾਰਟੀ ਦੇ ਅੰਦਰ ਬਣੀ ਹੋਈ ਹੈ, ਦੋ ਧੜਿਆਂ ਦੇ ਵਿੱਚ ਵੰਡ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ। ਬਾਗੀ ਧੜੇ ਦੇ ਤਰਫੋਂ ਲਗਾਤਾਰ ਸੁਧਾਰ ਲਹਿਰ ਚਲਾਈ ਜਾ ਰਹੀ ਹੈ, ਉਸ ਨੂੰ ਲੈ ਕੇ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਉਧਰ ਦੂਸਰੀ ਤਰਫੋਂ ਜੇਕਰ ਅਸੀਂ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਜੋ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਆਗੂ ਨੇ, ਉਹਨਾਂ ਦੀ ਤਰਫੋਂ ਹਾਲਾਂਕਿ ਕੋਰ ਕਮੇਟੀ ਭੰਗ ਕੀਤੀ ਗਈ, ਨਵਾਂ ਉਸ ਦਾ ਗਠਨ ਕਰ ਦਿੱਤਾ ਗਿਆ ਪ੍ਰਧਾਨ ਸਾਹਿਬ ਦੀ ਤਰਫੋਂ, ਲੇਕਿਨ ਚੁਣੌਤੀ ਪਾਰਟੀ ਦੇ ਲਈ ਉਸੇ ਤਰੀਕੇ ਬਰਕਰਾਰ ਹੈ। ਲੇਕਿਨ ਕਿਉਂਕਿ ਹੁਣ ਇਹ ਮਸਲਾ ਅਕਾਲ ਤਖਤ ਸਾਹਿਬ ਪਹੁੰਚਿਆ ਹੋਇਆ, ਇਸ ਲਈ ਇੰਤਜ਼ਾਰ 30 ਅਗਸਤ ਦਾ ਹੋ ਰਿਹਾ, ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ ਔਰ ਉਸ ਦੇ ਵਿੱਚ ਕੀ ਵਿਚਾਰ ਚਰਚਾ ਕਰਨ ਤੋਂ ਬਾਅਦ ਫੈਸਲਾ ਸੁਣਾਇਆ ਜਾਂਦਾ, ਇਹ ਜ਼ਰੂਰ ਦੇਖਣਾ ਰਹੇਗਾ। ਲੇਕਿਨ ਤੁਹਾਨੂੰ ਗੁਰਪ੍ਰਤਾਪ ਸਿੰਘ ਵਡਾਲਾ ਦਾ ਉਹ ਬਿਆਨ ਜ਼ਰੂਰ ਸੁਣਾ ਦਿੰਦੇ ਆ ਜੋ ਇਸ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਪਹਿਲਾਂ ਉਹਨਾਂ ਦੀ ਤਰਫੋਂ ਦਿੱਤਾ ਗਿਆ।
ਵੀ ਹੋਈ। ਅੱਜ ਸੁਖਬੀਰ ਸਿੰਘ ਬਾਦਲ ਸਪਸ਼ਟੀਕਰਨ ਦਿੰਦੇ ਨੇ ਕਿ ਮੈਂ ਇਹਨਾਂ ਸਾਰੀਆਂ ਭੁੱਲਾਂ ਦੀ ਮਾਫੀ ਮੰਗਦਾ। ਸਪਸ਼ਟੀਕਰਨ ਦੇ ਵਿੱਚ ਕੀ ਲੱਗਦਾ ਹੈ ਕਿ ਮਾਫੀ ਜਿਹੜੀ ਇੰਨੀ ਆਸਾਨ ਹੋਣੀ ਚਾਹੀਦੀ ਹੈ, ਕਿਉਂਕਿ ਸਰਕਾਰ ਰਹਿੰਦਿਆਂ ਕੁਝ ਨਹੀਂ ਕੀਤਾ, ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਕੀਤੀ, ਕੋਈ ਜਾਂਚ ਨਹੀਂ ਕਰਵਾਈ?
ਦੇਖੋ, ਮਾਫੀ ਮੰਗ ਲਈ, ਠੀਕ ਹੈ। ਹੁਣ ਤਾਂ ਸਿੰਘ ਸਾਹਿਬਾਨਾਂ ਦੇ ਕੋਲੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਇਹ ਹੈਗਾ ਕੇਸ, ਇਹ ਤਾਂ ਹੁਣ ਉਹ ਫੈਸਲਾ ਕਰਨਗੇ। ਲੇਕਿਨ ਗੱਲ ਇਹ ਆ ਵੀ ਜਦੋਂ ਸਿੱਖਾਂ ਦੇ ਜਿਹੜੇ ਮਨ ਆ, ਸਿੱਖਾਂ ਦੇ ਜਿਹੜੇ ਹਿਰਦੇ ਆ, ਵਲੂੰਧਰੇ ਗਏ ਨੇ, ਅੱਜ ਆਪਣੇ ਰੋਮ ਰੋਮ ਵਿੱਚ ਰੋਸ ਆ ਸਿੱਖਾਂ ਦੇ, ਤੇ ਇਹ ਮਾਫੀ ਤਾਂ ਆਪਣੀ ਪਰੰਪਰਾ, ਆਪਣੇ ਸਿਧਾਂਤ ਮੁਤਾਬਕ ਹੋਣੀ ਚਾਹੀਦੀ ਆ। ਜਿਹਨੇ ਜਿੱਡਾ ਗੁਨਾਹ ਕੀਤਾ, ਬੱਜਰ ਗਲਤੀ ਕੀਤੀ, ਉਹਨੂੰ ਉਨੀ ਸਜ਼ਾ ਮਿਲਣੀ ਚਾਹੀਦੀ ਆ। ਤੇ ਜੇ ਆਪਾਂ ਸਜ਼ਾ ਭੁਗਤੀਏ ਤੇ ਫਿਰ ਆਪਾਂ ਗੁਰੂ ਸਾਹਿਬ ਦੇ ਆਪਣੇ ਮੋਹਰੇ ਆਪਾਂ ਸੁਰਖਰੂ ਵੀ ਹੋ ਸਕਦੇ ਆ, ਸੰਗਤਾਂ ਵੀ ਆਪਾਂ ਨੂੰ ਸੁਰਖਰੂ ਕਰ ਦੇਣਗੀਆਂ। ਪਰ ਜਿੱਡੀ ਗਲਤੀ, ਜਿੱਡਾ ਗੁਨਾਹ।
ਬੱਜਰ ਗਲਤੀਆਂ ਦੱਸਿਆ ਜਾ ਰਿਹਾ ਹੈ। ਗੁਰਪ੍ਰਤਾਪ ਵਡਾਲਾ ਨੂੰ ਤੁਸੀਂ ਸੁਣ ਰਹੇ ਹੋ, ਬਾਗੀ ਧੜੇ ਦੇ ਹੀ ਉਹ ਆਗੂ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਪਾਰਟੀ ਦੀ ਤਰਫੋਂ ਕਾਰਵਾਈ ਕੀਤੀ ਗਈ ਹੈ। ਲੇਕਿਨ ਜੋ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਹੀ ਜਿਹੜਾ ਸਵਾਲ ਚੁੱਕਿਆ ਜਾ ਰਿਹਾ ਹੈ, ਪਿਛਲੇ 2 ਮਹੀਨਿਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਈ ਪ੍ਰੈਸ ਕਾਨਫਰੰਸਾਂ ਕੀਤੀਆਂ, ਕਈ ਮੀਟਿੰਗਾਂ ਹੋਈਆਂ ਔਰ ਜਿਸ ਦੇ ਵਿੱਚ ਬਗਾਵਤੀ ਸੁਰ ਨਜ਼ਰ ਆਏ ਕਿ ਪ੍ਰਧਾਨ ਬਦਲਿਆ ਜਾਣਾ ਚਾਹੀਦਾ ਹੈ। ਅਗਰ ਅੱਜ ਹਾਸ਼ੀਏ ਤੇ ਆ ਕੇ ਸ਼੍ਰੋਮਣੀ ਅਕਾਲੀ ਦਲ ਖੜ ਗਈ ਹੈ ਤਾਂ ਬਾਗੀ ਧੜਾ ਕਹਿ ਰਿਹਾ ਕਿ ਉਸ ਦੇ ਪਿੱਛੇ ਪ੍ਰਧਾਨ ਹੀ ਜਿਹੜੇ ਨੇ ਉਹ ਜ਼ਿੰਮੇਵਾਰ ਨੇ ਔਰ ਉਹਨਾਂ ਨੂੰ ਪ੍ਰਧਾਨਗੀ ਦਾ ਇਹ ਅਹੁਦਾ ਛੱਡਣਾ ਚਾਹੀਦਾ ਹੈ, ਮੋਹ ਕੁਰਸੀ ਦਾ ਛੱਡ ਦੇਣਾ ਚਾਹੀਦਾ ਹੈ ਅਗਰ ਪਾਰਟੀ ਨੂੰ ਮੁੜ ਸੁਰਜੀਤ ਕਰਨਾ ਹੈ। ਬਹੁ ਕਰੋੜੀ ਡਰੱਗਜ਼ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੀ ਅੱਜ ਇੱਕ ਵਾਰ ਫਿਰ ਤੋਂ